ਗਰੀਬ ਨਵਾਜ ਧੰਨ guru nanak ਸੱਚੇ ਪਾਤਸ਼ਾਹ ਜੀ ਇੱਕ ਨਗਰ ਵਿੱਚ ਪਹੁੰਚੇ। ਉੱਥੇ ਇੱਕ ਚੌਧਰੀ ਰਹਿੰਦਾ ਸੀ। ਉਹਦਾ ਬੜਾ ਵੱਡਾ ਰੁਤਬਾ ਸੀ। ਉਹ ਆਪਣੇ ਆਪ ਨੂੰ ਬਹੁਤ ਕੁਝ ਮੰਨਦਾ ਸੀ। ਉਹ ਹੰਕਾਰਿਆ ਹੋਇਆ ਸੀ। ਉਹ ਦੂਜਿਆਂ ਨੂੰ ਕੁਝ ਨਹੀਂ ਸੀ ਸਮਝਦਾ। bhai mardana ਜੀ ਧੰਨ guru nanak ਸੱਚੇ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਚੱਲ ਰਹੇ ਸਨ। ਚੌਧਰੀ ਆਪਣੇ ਘੋੜੇ ਤੇ ਸਵਾਰ ਸੀ। ਉਸਨੇ bhai mardana ਜੀ ਦੇ ਪਿੱਛੇ ਲੱਤ ਮਾਰੀ। ਉਹ bhai mardana ਜੀ ਨੂੰ ਕਹਿਣ ਲੱਗਿਆ, ਤੂੰ ਕੁਰਾਹੀਏ ਦਾ ਡੂਮ ਹੈ, ਤੈਨੂੰ ਪਤਾ ਨਹੀਂ ਜੇ ਕੋਈ ਵੱਡਾ ਬੰਦਾ ਲੰਘੇ ਤਾਂ ਰਸਤਾ ਛੱਡ ਕੇ ਚੱਲੀਦਾ। ਅੱਗੇ ਤੋਂ ਰਸਤਾ ਛੱਡ ਕੇ ਤੁਰਿਆ ਕਰ, ਤੈਨੂੰ ਪਤਾ ਨਹੀਂ ਇੱਥੋਂ ਦੀ ਚੌਧਰੀ ਲੰਘ ਰਿਹਾ। bhai mardana ਜੀ ਉਹਦੀ ਲੱਤ ਨਾ ਸਹਾਰ ਸਕੇ ਤੇ ਨੀਚੇ ਡਿੱਗ ਗਏ। ਜਦੋਂ ਧੰਨ guru nanak ਸੱਚੇ ਪਾਤਸ਼ਾਹ ਜੀ ਨੇ bhai mardana ਜੀ ਨੂੰ ਦੇਖਿਆ ਤਾਂ ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ, ਤੂੰ ਇੱਕ ਪਾਸੇ ਹੋ ਕੇ ਚੱਲਿਆ ਕਰ। ਗੁਰੂ ਸਾਹਿਬ bhai mardana ਜੀ ਨੂੰ ਪੁੱਛਣ ਲੱਗੇ, ਮਰਦਾਨਿਆ, ਕਿਤੇ ਚੋਟ ਤਾਂ ਨਹੀਂ ਲੱਗੀ? bhai mardana ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਉਹਨੇ ਮੈਨੂੰ ਲੱਤ ਮਾਰੀ ਤੇ ਮੈਂ ਗਿਰ ਗਿਆ। ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸਨੇ ਆਪ ਜੀ ਨੂੰ ਕੁਰਾਹੀਆ ਕਿਹਾ। ਮਹਾਰਾਜ, ਮੈਨੂੰ ਇਹ ਚੰਗਾ ਨਹੀਂ ਲੱਗਦਾ ਕੋਈ ਆਪ ਨੂੰ ਕੁਰਾਹੀਆ ਕਹੇ। ਜੇ ਮੈਨੂੰ ਕੋਈ ਡੂਮ ਕਹੇ ਜਾਂ ਮਰਾਸੀ ਕਹੇ ਤਾਂ ਮੈਂ ਸਹਿਣ ਕਰ ਲਾਂਗਾ, ਪਰ ਮਹਾਰਾਜ, ਜੇ ਤੁਹਾਨੂੰ ਕੋਈ ਬੁਰਾ ਕਹੇ ਤਾਂ ਮੈਂ ਸਹਿਣ ਨਹੀਂ ਕਰ ਸਕਦਾ। bhai mardana ਜੀ ਧੰਨ guru nanak ਸੱਚੇ ਪਾਤਸ਼ਾਹ ਜੀ ਨੂੰ ਬਹੁਤ ਪਿਆਰ ਕਰਦੇ ਸਨ। ਕੋਈ ਗੁਰੂ ਸਾਹਿਬ ਨੂੰ ਕੁਝ ਕਹੇ ਤਾਂ bhai mardana ਜੀ ਨਹੀਂ ਸਨ ਜਰਦੇ। ਕੋਈ ਗੁਰੂ ਸਾਹਿਬ ਨੂੰ ਕੁਝ ਕਹੇ ਉਹ ਸਹਾਰ ਨਹੀਂ ਸੀ ਸਕਦੇ। ਤਾਂ bhai mardana ਜੀ ਕਹਿਣ ਲੱਗੇ, ਜਿਸ ਚੌਧਰੀ ਨੇ ਮੇਰੇ ਗੁਰੂ ਨੂੰ ਕੁਰਾਹੀਆ ਆਖਿਆ, ਉਹ ਇਹੋ ਜਿਹੀ ਥਾਂ ਤੇ ਡਿੱਗੇ ਜਿੱਥੇ ਉਹਨੂੰ ਪਾਣੀ ਵੀ ਨਾ ਮਿਲੇ। ਤਾਂ ਗੁਰੂ ਸਾਹਿਬ ਨੇ bhai mardana ਜੀ ਦੇ ਮੁਖ ਤੇ ਹੱਥ ਰੱਖ ਦਿੱਤਾ। ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਸਾਡੇ ਸਾਥੀ ਹੋ ਤੇ ਤੁਹਾਡੀ ਅਵਸਥਾ ਬ੍ਰਹਮ ਗਿਆਨੀ ਦੀ ਹੈ। ਤੁਸੀਂ ਜੋ ਵੀ ਬੋਲੋਗੇ ਉਹ ਦਰਗਾਹ ਵਿੱਚ ਸੁਣਿਆ ਜਾਏਗਾ। ਜੋ ਤੁਸੀਂ ਕਹੋਗੇ ਉਹ ਧਰਮਰਾਜ ਨੂੰ ਦਰਗਾਹ ਵਿੱਚ ਮੰਨਣਾ ਪਵੇਗਾ। ਅਸੀਂ ਬੈਠ ਕੇ ਪਰਮੇਸ਼ਵਰ ਦਾ ਜਸ ਕਰਦੇ ਹਾਂ, ਤੁਸੀਂ ਆਪਣੇ ਮਨ ਨੂੰ ਟਿਕਾਅ ਵਿੱਚ ਲੈ ਕੇ ਆਓ। ਸਾਨੂੰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ। ਕਿਸੇ ਦੀ ਗੱਲ ਨੂੰ ਆਪਣੇ ਮਨ ਤੇ ਨਹੀਂ ਲਾਉਣਾ ਚਾਹੀਦਾ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਸਾਹਮਣੇ ਬੜੀ ਸੁੰਦਰ ਜਗ੍ਹਾ ਹੈ, ਉੱਥੇ ਜਾ ਕੇ ਬੈਠਦੇ ਆ। ਗੁਰੂ ਸਾਹਿਬ ਸ਼ਬਦ ਗਾਇਨ ਕਰਨ ਲੱਗੇ ਤੇ bhai mardana ਜੀ ਰਬਾਬ ਵਜਾਉਣ ਲੱਗੇ। bhai mardana ਜੀ ਨੇ ਬੜੀ ਸੋਹਣੀ ਰਬਾਬ ਵਜਾਈ ਤੇ ਗੁਰੂ ਸਾਹਿਬ ਕੀਰਤਨ ਕਰਨ ਲੱਗੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤਾਂ ਉਧਰੋਂ ਹਾਏ ਹਾਏ ਦੀ ਆਵਾਜ਼ ਆਉਣ ਲੱਗ ਪਈ। ਕੋਈ ਪਾਣੀ ਦੀ ਪੁਕਾਰ ਕਰ ਰਿਹਾ ਸੀ ਤੇ ਹਾਏ ਹਾਏ ਕਰ ਰਿਹਾ ਸੀ। ਤਾਂ ਗੁਰੂ ਸਾਹਿਬ bhai mardana ਜੀ ਨੂੰ ਕਹਿਣ ਲੱਗੇ, ਦੇਖੋ ਇੱਥੇ ਕੌਣ ਹੈ? ਤਾਂ bhai mardana ਜੀ ਨੇ ਦੇਖਿਆ, ਇਹ ਤਾਂ ਉਹੀ ਚੌਧਰੀ ਹੈ ਜਿਹੜਾ ਘੋੜੇ ਤੇ ਸਵਾਰ ਹੋ ਕੇ ਆਇਆ ਸੀ ਤੇ ਹੁਣ ਉਹ ਪੱਥਰ ਨਾਲ ਟਕਰਾ ਗਿਆ ਤੇ ਉਹ ਘੋੜੇ ਤੋਂ ਗਿਰ ਗਿਆ ਤੇ ਘੋੜਾ ਵੀ ਨੀਚੇ ਗਿਰ ਗਿਆ। ਉਸ ਚੌਧਰੀ ਦੇ ਇੰਨੀਆਂ ਸੱਟਾਂ ਵੱਜੀਆਂ ਸਨ ਕਿ ਉਹਦੇ ਕੋਲ ਉੱਠ ਨਹੀਂ ਸੀ ਹੋ ਰਿਹਾ। ਉਸ ਨੂੰ ਬੜੀ ਪਿਆਸ ਲੱਗੀ ਸੀ। ਉਹ ਪਾਣੀ ਦੀ ਪੁਕਾਰ ਕਰਨ ਲੱਗਾ।
Bhai Mardana ji ਕਹਿਣ ਲੱਗੇ, ਇਹ ਬੜਾ ਹੰਕਾਰਿਆ ਹੋਇਆ ਸੀ, ਇਹਨੂੰ ਆਪਣੇ ਰੁਤਬੇ ਦਾ ਬੜਾ ਮਾਣ ਸੀ, ਇਹ ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ ਸੀ, ਹੁਣ ਇਹ ਧਰਤੀ ਤੇ ਡਿੱਗਾ ਪਿਆ ਹੈ। ਗੁਰੂ ਸਾਹਿਬ ਉਹਦੇ ਕੋਲ ਆਏ ਤਾਂ ਚੌਧਰੀ ਨੇ ਆਪਣੀਆਂ ਅੱਖਾਂ ਉੱਪਰ ਕੀਤੀਆਂ ਤਾਂ ਉਸਨੇ ਦੇਖਿਆ ਕਿ ਸਾਹਮਣੇ ਧੰਨ guru nanak ਸੱਚੇ ਪਾਤਸ਼ਾਹ ਜੀ ਹਨ ਤੇ ਉਹਨਾਂ ਦੇ ਨਾਲ bhai mardana ਜੀ ਹੈ। ਉਸ ਨੂੰ ਧਿਆਨ ਵਿੱਚ ਆਇਆ, ਇਹ ਤਾਂ ਉਹੀ ਫਕੀਰ ਨੇ। ਉਹ ਚੌਧਰੀ ਪਾਣੀ ਦੀ ਪੁਕਾਰ ਕਰਨ ਲੱਗਾ। ਉਸ ਚੌਧਰੀ ਨੂੰ ਪਤਾ ਚੱਲ ਗਿਆ, ਫੱਕਰ ਬੰਦਿਆਂ ਨਾਲ ਬੁਰਾ ਕਰਨ ਨਾਲ ਕਿੰਨੀ ਜਲਦੀ ਕਰਮਾਂ ਦੀ ਸਜ਼ਾ ਮਿਲ ਜਾਂਦੀ ਹੈ। ਚੌਧਰੀ ਕਹਿਣ ਲੱਗਾ, ਮੈਨੂੰ ਬਖਸ਼ ਲਓ। ਉਹ ਕਹਿਣ ਲੱਗਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਤਾਂ ਧੰਨ guru nanak ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੈਂ ਕੀ ਬਖਸ਼ਣਾ ਹੈ, ਤੂੰ bhai mardana ਜੀ ਦੀ ਲੱਤ ਮਾਰੀ ਹੈ, ਹੁਣ ਤੈਨੂੰ ਉਹੀ ਬਖਸ਼ ਸਕਦੇ ਹੈ। ਚੋਟਾਂ ਲੱਗਣ ਕਰਕੇ ਚੌਧਰੀ ਹਾਏ ਹਾਏ ਕਰ ਰਿਹਾ ਸੀ। ਗੁਰੂ ਸਾਹਿਬ bhai mardana ਜੀ ਨੂੰ ਕਹਿਣ ਲੱਗੇ, ਤੁਹਾਡੇ ਬਚਨਾਂ ਕਰਕੇ ਹੀ ਇਹ ਸਭ ਕੁਝ ਹੋਇਆ ਹੈ। ਤੁਹਾਡੇ ਬਚਨਾਂ ਨਾਲ ਹੀ ਇਹਨਾਂ ਦਾ ਦਰਦ ਦੂਰ ਹੋਣਾ ਹੈ, ਅਸੀਂ ਕੁਝ ਨਹੀਂ ਕਰ ਸਕਦੇ। Bhai mardana ਜੀ ਕਹਿਣ ਲੱਗੇ, ਮਹਾਰਾਜ, ਇਸਨੇ ਤੁਹਾਨੂੰ ਕੁਰਾਹੀਆ ਕਿਹਾ ਹੈ। ਜੇ ਕੋਈ ਮੈਨੂੰ ਮਰਾਸੀ ਜਾਂ ਡੂਮ ਕਹੇ ਤਾਂ ਮੈਂ ਜਰ ਲਾਂਗਾ, ਪਰ ਜੇ ਕੋਈ ਤੁਹਾਨੂੰ ਕੁਰਾਹੀਆ ਕਹੇ ਤਾਂ ਮੈਂ ਸਹਾਰ ਨਹੀਂ ਸਕਦਾ। ਇਸ ਨੂੰ ਸਜ਼ਾ ਮਿਲ ਲੈਣ ਦਿਓ। ਨਾਲੇ ਤੁਹਾਡੇ ਬਚਨ ਨੇ, ਜਿਹੜੇ ਪਾਪੀ ਹੁੰਦੇ ਆ ਉਹਨਾਂ ਨੂੰ ਦੰਡ ਮਿਲਦਾ ਹੈ। ਇਸ ਨੂੰ ਆਪਣੇ ਕੀਤੀ ਦੀ ਸਜ਼ਾ ਮਿਲ ਰਹੀ ਹੈ, ਇਸ ਨੂੰ ਧਰਮਰਾਜ ਨੇ ਵੀ ਸਜ਼ਾ ਦੇਣੀ ਹੈ। ਤਾਂ ਧੰਨ guru nanak ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, bhai mardana ਜੀ, ਤੁਹਾਡੇ ਕੋਲ ਬ੍ਰਹਮ ਗਿਆਨ ਹੈ। ਬ੍ਰਹਮ ਗਿਆਨੀ ਦਾ ਇਹ ਕੰਮ ਨਹੀਂ ਹੁੰਦਾ। ਤੁਸੀਂ ਇਸ ਨੂੰ ਮਾਫ਼ ਕਰ ਦਿਓ ਤਾਂ ਕਿ ਇਸ ਦਾ ਦਰਦ ਹਟ ਜਾਵੇ। ਇਹਨਾਂ ਨੂੰ ਪਾਣੀ ਪਿਲਾ ਦਿਓ, ਇਹਨਾਂ ਦੀ ਮੁਕਤੀ ਹੋ ਜਾਏਗੀ। ਤੁਹਾਡੇ ਬਚਨਾਂ ਨਾਲ ਹੀ ਇਹਨਾਂ ਦੀ ਮੁਕਤੀ ਹੋਏਗੀ। ਤਾਂ bhai mardana ਜੀ ਨੇ ਗੁਰੂ ਸਾਹਿਬ ਦੇ ਬਚਨ ਮੰਨੇ। ਉੱਥੇ ਇੱਕ ਨਦੀ ਵਗਦੀ ਸੀ। Bhai mardana ਜੀ ਨੇ ਜਲ ਲਿਆ ਕੇ ਉਹਦੇ ਮੂੰਹ 'ਚ ਪਾਇਆ। ਫੇਰ ਕਿਤੇ ਜਾ ਕੇ ਉਹਦੇ ਪ੍ਰਾਣ ਪਖੇਰੂ ਨਿਕਲੇ। ਉਸ ਤੋਂ ਬਾਅਦ ਉਹਦੀ ਮੁਕਤੀ ਹੋਈ, ਕਿਉਂਕਿ bhai mardana ਜੀ ਬ੍ਰਹਮ ਗਿਆਨੀ ਸਨ। ਜੇ ਕੋਈ ਕਿਸੇ ਬ੍ਰਹਮ ਗਿਆਨੀ ਦੇ ਹੱਥ ਤੋਂ ਜਲ ਛਕ ਲਵੇ ਤਾਂ ਉਹਦੀ ਮੁਕਤੀ ਹੋ ਜਾਂਦੀ ਹੈ। ਸੰਗਤ ਜੀ, ਇਸ ਤਰ੍ਹਾਂ ਇੱਕ sakhi ਹੋਰ ਵੀ ਹੈ। ਧੰਨ guru nanak ਸੱਚੇ ਪਾਤਸ਼ਾਹ ਜੀ ਤਲੰਬੇ ਸ਼ਹਿਰ ਵਿੱਚ ਗਏ। ਇੱਕ ਜ਼ਮੀਂਦਾਰ ਮੱਕੀ ਦੇ ਖੇਤ ਕੋਲ ਖੜਾ ਸੀ। ਮੱਕੀ ਦੇ ਖੇਤ ਕੋਲ ਜਿਹੜੇ ਟਾਂਡੇ ਹੁੰਦੇ ਐ, ਉਹਨਾਂ ਦੀ ਛੱਲੀਆਂ ਲੱਗੀਆਂ ਸਨ। ਛੱਲੀਆਂ ਦੇ ਵਿੱਚੋਂ ਜਿਹੜੇ ਵਾਲ ਨਿਕਲਦੇ ਐ, ਉਹਨਾਂ ਵਿੱਚੋਂ ਇੱਕ ਦਾਣਾ ਗੁਰੂ ਸਾਹਿਬ ਦੇ ਨਜ਼ਰੀ ਪਿਆ। ਉਸ ਨੂੰ ਦੇਖ ਕੇ ਧੰਨ guru nanak ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਵਾਹਿਗੁਰੂ ਬੜਾ ਬੇਅੰਤ ਹੈ। ਤਾਂ bhai mardana ਜੀ ਕਹਿਣ ਲੱਗੇ, ਕੁਝ ਸਾਡੇ ਪੱਲੇ ਵੀ ਪਾ ਦਿਓ। ਕੋਈ ਨਾ ਕੋਈ ਵਜ੍ਹਾ ਹੋਏਗੀ ਜਿਹੜੇ ਤੁਸੀਂ ਛੱਲੀਆਂ ਨੂੰ ਦੇਖ ਕੇ ਹੱਸੇ ਹੋ।
ਤੁਹਾਡਾ ਉੱਠਣਾ ਤੇ ਬੈਠਣਾ ਨਿਰਾਰਥਕ ਨਹੀਂ ਹੁੰਦਾ, ਉਸ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਹੈ। ਤੁਸੀਂ ਮੱਕੀ ਨੂੰ ਦੇਖ ਕੇ ਹੱਸੇ ਹੋ, ਮੈਨੂੰ ਇਸ ਦਾ ਭੇਤ ਦੇ ਦਿਓ। bhai mardana ਜੀ ਨੂੰ ਇਸ ਗੱਲ ਦਾ ਪਤਾ ਸੀ ਕਿ ਇਹਦੇ ਵਿੱਚ ਕੋਈ ਗੁੱਝਾ ਭੇਦ ਹੈ। ਕੋਲ ਹੀ ਇੱਕ ਜ਼ਮੀਂਦਾਰ ਖੜ੍ਹਾ ਸੀ, ਉਹ ਇਹ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਹ ਸੋਚਣ ਲੱਗਾ, ਇਹ ਫੱਕਰ ਬੰਦੇ ਐ, ਇਹ ਕੀ ਗੱਲਾਂ ਕਰੀ ਜਾਂਦੇ ਐ। ਧੰਨ guru nanak ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਜਿਹੜਾ ਛੱਲੀ ਦੇ ਉੱਤੇ ਦਾਣਾ ਨਜ਼ਰ ਆ ਰਿਹਾ, ਕਈ ਕੋਹਾਂ ਦੂਰ ਇੱਕ ਮੁਰਗੀ ਹੈ, ਇਹ ਉਹਦੇ ਮੁਖ 'ਚ ਜਾਣਾ ਹੈ। ਉਹ ਮੁਰਗੀ ਹੀ ਇਸ ਨੂੰ ਖਾਏਗੀ। ਇਸ ਦਾਣੇ ਤੇ ਮੁਰਗੀ ਦਾ ਨਾਮ ਲਿਖਿਆ। ਤਾਂ ਉਹ ਜ਼ਿਮੀਂਦਾਰ ਸੋਚਣ ਲੱਗਾ, ਇਹ ਬੰਦੇ ਐਵੇਂ ਹੀ ਗੱਲਾਂ ਮਾਰ ਰਹੇ ਐ। ਉਹ ਹੰਕਾਰ ਵਿੱਚ ਆ ਗਿਆ। ਉਹ ਸੋਚਣ ਲੱਗਾ, ਮੈਂ ਤਾਂ ਇਹਨਾਂ ਨੂੰ ਸਿਆਣਾ ਸਮਝਦਾ ਸੀ। ਇਹ ਜਿੰਨੀ ਫਸਲ ਬੀਜੀ ਹੈ, ਇਹ ਮੈਂ ਬੀਜੀ ਹੈ, ਮੈਂ ਮਿਹਨਤ ਕੀਤੀ ਹੈ ਤਾਂ ਫਸਲ ਹੋਈ ਹੈ। ਇਸ ਦੇ ਦਾਣੇ ਦੂਜੇ ਕਿਵੇਂ ਖਾ ਸਕਦੇ ਹੈ? ਮੁਰਗੀ ਕਿਵੇਂ ਖਾ ਸਕਦੀ ਹੈ? ਐਦਾਂ ਕਿੱਦਾਂ ਉਹ ਮੁਰਗੀ ਇਹ ਦਾਣਾ ਖਾ ਲੇਗੀ? ਮੈਂ ਇਹ ਚੀਜ਼ ਨਿਬੇੜ ਦਿੰਨਾ, ਇਹ ਦਾਣਾ ਮੈਂ ਹੀ ਖਾ ਲੈਨਾ। ਉਹ ਗੁਰੂ ਸਾਹਿਬ ਦੇ ਬਚਨ ਸੁਣ ਰਿਹਾ ਸੀ। ਉਹ ਕਹਿਣ ਲੱਗਾ, ਬੜੀਆਂ ਹੋ ਗਈਆਂ ਤੁਹਾਡੀਆਂ ਗੱਲਾਂ, ਮੈਂ ਤੁਹਾਨੂੰ ਝੂਠਾ ਸਾਬਿਤ ਕਰਦਾ। ਤੁਹਾਡੇ ਵਰਗੇ ਪਖੰਡੀ ਇੱਥੇ ਬੜੇ ਤੁਰੇ ਫਿਰਦੇ ਐ। ਉਸਨੇ ਉਹ ਛੱਲੀ ਤੋੜੀ ਤੇ ਉਹਦਾ ਦਾਣਾ ਆਪਣੇ ਮੁਖ 'ਚ ਪਾਣਾ ਚਾਹਿਆ, ਪਰ ਐਸਾ ਭਾਣਾ ਵਰਤਿਆ, ਉਹ ਦਾਣਾ ਉਹਦੇ ਨੱਕ ਵਿੱਚ ਫਸ ਗਿਆ। ਪਿੰਡ ਦੇ ਨੇੜੇ ਕੋਈ ਹਕੀਮ ਨਹੀਂ ਸੀ। ਉਹ ਇਲਾਜ ਕਰਨ ਵਾਸਤੇ ਸ਼ਹਿਰ ਗਿਆ। ਹਕੀਮ ਨੇ ਉਹਨੂੰ ਦਵਾਈ ਦਿੱਤੀ, ਉਹਦੇ ਨਾਲ ਉਹਨੂੰ ਛਿੱਕ ਆਈ। ਛਿੱਕ ਆਉਣ ਤੇ ਉਹ ਦਾਣਾ ਦੂਰ ਜਾ ਡਿੱਗਾ। ਉੱਥੇ ਮੁਰਗੀ ਚੋਗਾ ਚੁਗ ਰਹੀ ਸੀ। ਮੁਰਗੀ ਨੇ ਜਦੋਂ ਦਾਣਾ ਦੇਖਿਆ ਤਾਂ ਉਸਨੇ ਖਾ ਲਿਆ। ਇਹ ਸਾਰਾ ਵਰਤਾਨ ਦੇਖ ਕੇ ਉਹ ਜ਼ਿਮੀਂਦਾਰ ਕਹਿਣ ਲੱਗਾ, ਧੰਨ ਫਕੀਰ ਜਿਨ੍ਹਾਂ ਨੇ ਕੋਹਾਂ ਦਾ ਰਿਜ਼ਕ ਇੰਨੀ ਜਲਦੀ ਇੱਥੇ ਅਪੜਾ ਦਿੱਤਾ। ਗੁਰੂ ਸਾਹਿਬ ਕਹਿੰਦੇ, ਤੂੰ ਰੋਟੀ ਦੀ ਖਾਤਰ ਤੂੰ ਕਿਉਂ ਇੰਨਾ ਪਰੇਸ਼ਾਨ ਹੁੰਨਾ ਹੈ? ਜੋ ਪਰਮਾਤਮਾ ਨੇ ਤੈਨੂੰ ਦੇਣ ਦਾ ਫੈਸਲਾ ਕੀਤਾ ਹੈ, ਉਹ ਤੈਨੂੰ ਦੇ ਕੇ ਰਹੇਗਾ। ਜਿਸ ਜਿਸ ਤਰ੍ਹਾਂ ਜੀਆਂ ਦਾ ਰਿਜ਼ਕ ਮੁਕੱਰਰ ਹੈ, ਉਹ ਉਸ ਨੂੰ ਮਿਲ ਹੀ ਜਾਂਦਾ ਹੈ। ਉਹ ਆਪ ਰਿਜ਼ਕ ਦੇਣ ਵਾਲਾ ਹੈ, ਉਸ ਤੋਂ ਬਿਨਾਂ ਕੋਈ ਦੂਜਾ ਨਹੀਂ। ਧੰਨ guru nanak ਸੱਚੇ ਪਾਤਸ਼ਾਹ ਜੀ ਦੇ ਬਚਨ ਸੱਚੇ ਸਨ। ਜ਼ਿਮੀਂਦਾਰ ਮਾਣ ਵਿੱਚ ਫਿਰਦਾ ਸੀ, ਉਹਦੀ ਹਉਮੈ ਟੁੱਟ ਗਈ ਤਾਂ ਜ਼ਿਮੀਂਦਾਰ ਨੇ ਗੁਰੂ ਸਾਹਿਬ ਤੋਂ ਮਾਫੀ ਮੰਗੀ। ਉਸਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ। ਬੰਦਾ ਤਾਂ ਰਿਜ਼ਕ ਦੀ ਬੜੀ ਫਿਕਰ ਕਰਦਾ ਹੈ, ਬਹੁਤ ਜੋੜਦਾ ਹੈ, ਅੱਗੇ ਸਮੇਂ ਵਾਸਤੇ ਇਕੱਠਾ ਕਰਦਾ ਹੈ, ਉਸ ਨੂੰ ਫੇਰ ਵੀ ਸ਼ਾਂਤੀ ਨਹੀਂ ਮਿਲਦੀ। ਪਰ ਪੰਛੀ ਇਹਨਾਂ ਗੱਲਾਂ ਦੀ ਫਿਕਰ ਨਹੀਂ ਕਰਦੇ। ਉਹ ਵਿਸ਼ਵਾਸ ਰੱਖਦੇ ਨੇ ਕਿ ਜਿਸ ਨੇ ਉਹਨਾਂ ਨੂੰ ਰਿਜ਼ਕ ਅੱਜ ਦਿੱਤਾ ਹੈ, ਉਹ ਕੱਲ੍ਹ ਵੀ ਦੇਵੇਗਾ।
ਗੁਰੂ ਸਾਹਿਬ ਕਹਿੰਦੇ ਨੇ, ਪੰਛੀਆਂ ਦੇ ਪੱਲੇ ਕੋਈ ਧਨ ਨਹੀਂ ਬਣਿਆ, ਉਹ ਰੱਬ ਦੇ ਬਣਾਏ ਹੋਏ ਰੁੱਖਾਂ ਤੇ ਪਾਣੀ ਦਾ ਆਸਰਾ ਲਈ ਜਾਂਦੇ ਹੈ। ਉਹਨਾਂ ਨੂੰ ਰੋਜੀ ਦੇਣ ਵਾਲਾ ਉਹ ਪਰਮੇਸ਼ਵਰ ਹੈ। ਚਾਰੇ ਪਾਸੇ ਰੱਬ ਹੈ, ਰੱਬ ਤੋਂ ਬਿਨਾਂ ਕੋਈ ਨਹੀਂ। ਜੋ ਵੀ ਸਾਡੇ ਮੱਥੇ ਤੇ ਲਿਖਿਆ ਹੈ, ਉਹ ਕੋਈ ਮੇਟ ਨਹੀਂ ਸਕਦਾ। ਚਾਰੇ ਪਾਸੇ ਉਹ ਪਰਮੇਸ਼ਵਰ ਹੈ, ਚਾਰੇ ਪਾਸੇ ਉਹਦਾ ਹੀ ਹੁਕਮ ਚੱਲ ਰਿਹਾ ਹੈ। ਇਸ ਤਰ੍ਹਾਂ ਉਸ ਜ਼ਿਮੀਂਦਾਰ ਦਾ ਵੀ ਹੰਕਾਰ ਟੁੱਟਿਆ ਤੇ ਉਸ ਚੌਧਰੀ ਦਾ ਵੀ ਹੰਕਾਰ ਟੁੱਟਿਆ। ਇਸ ਵਿੱਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਕਦੀ ਹੰਕਾਰ ਨਹੀਂ ਕਰਨਾ। ਮੌਤ ਤਾਂ ਸਭ ਦੇ ਉੱਪਰ ਖੜੀ ਹੈ। ਹੇ ਵਾਹਿਗੁਰੂ ਜੀ, ਮੇਰੇ ਉੱਤੇ ਕਿਰਪਾ ਕਰੋ, ਕਿਤੇ ਮੇਰੇ ਵਿੱਚ ਹੰਕਾਰ ਨਾ ਆ ਜਾਏ, ਕਿਰਪਾ ਕਰੋ, ਮੈਨੂੰ ਇਸ ਤੋਂ ਛੁਡਾ ਦਿਓ। ਜਿੱਥੇ ਜਿੱਥੇ ਵੀ ਧੰਨ guru nanak ਸੱਚੇ ਪਾਤਸ਼ਾਹ ਜੀ ਗਏ, ਉਹ ਥਾਂ ਧੰਨ ਹੋ ਗਈ। ਉਹਨਾਂ ਨੇ ਲੋਕਾਂ ਨੂੰ ਰੱਬ ਨਾਲ ਜੋੜਿਆ। ਉਹਨਾਂ ਨੇ ਹੰਕਾਰ, ਲਾਲਚ, ਨਫ਼ਰਤ ਦਾ ਹਨੇਰਾ ਮੁਕਾਇਆ। ਮਨੁੱਖਤਾ ਤੇ ਪਿਆਰ ਦਾ ਜੱਗ ਵਿੱਚ ਚਾਨਣ ਕੀਤਾ। ਜਿੱਥੇ ਵੀ ਗੁਰੂ ਸਾਹਿਬ ਗਏ, ਉੱਥੇ ਲੋਕਾਂ ਦੇ ਦਿਲ ਪਵਿੱਤਰ ਹੋ ਗਏ। ਲੋਕ ਸੱਚੇ ਜੀਵਨ ਦੀ ਰਾਹ ਤੇ ਚੱਲ ਪਏ। ਪਰਮੇਸ਼ਵਰ ਦੀ ਬਾਣੀ ਨੇ ਮਨੁੱਖ ਨੂੰ ਅੰਦਰੋਂ ਜਗਾਇਆ। ਜਿਵੇਂ ਸੂਰਜ ਚੜ੍ਹਦਾ ਹੈ ਤਾਂ ਰਾਤ ਦਾ ਹਨੇਰਾ ਮਿਟ ਜਾਂਦਾ ਹੈ। ਪਰਮਾਤਮਾ ਨੇ ਆਪ ਜੀਵਾਂ ਤੇ ਕਿਰਪਾ ਕੀਤੀ, ਨਾਨਕ ਰੂਪ ਵਿੱਚ ਆਕਾਰ ਧਾਰਿਆ। ਕਾਲੀ ਰਾਤ ਵਰਗੇ ਦੁੱਖਾਂ ਦੇ ਯੁੱਗ ਵਿੱਚ ਇੱਕ ਦੀਵੇ ਵਾਂਗ ਜੋਤ ਉਭਰੀ। ਉਹ ਜੋਤ ਸੀ ਧੰਨ guru nanak ਸੱਚੇ ਪਾਤਸ਼ਾਹ ਜੀ। ਸੰਗਤ ਜੀ, itihas ਵਿੱਚੋਂ ਦਰਸ਼ਨ ਕਰੀਏ ਮਿੱਠੇ ਬੋਲਣ ਵਾਲੇ ਦੇ। ਮਿੱਠਤ ਨੇਮੀ ਨਾਨਕਾ ਗੁਣ ਚੰਗਿਆਈਆਂ ਤਤ। ਕਲਗੀਧਰ ਪਾਤਸ਼ਾਹ ਆਪਣੇ ਘੋੜੇ ਤੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚੋਂ ਨਿਕਲ ਰਹੇ ਸਨ। ਇੱਕ ਗੁਰਸਿੱਖ ਸਾਹਮਣੇ ਕੱਚੀ ਕੰਧ ਤੇ ਚੜ੍ਹਿਆ ਹੋਇਆ ਸੀ। ਉਹ ਆਪਣੀ ਕੰਧ ਨੂੰ ਮਿੱਟੀ ਨਾਲ ਲਿਪ ਰਿਹਾ ਸੀ। ਉਹਦੇ ਹੱਥ ਵਿੱਚੋਂ ਮਿੱਟੀ ਛੁੱਟ ਗਈ। ਥੱਲੋਂ ਕਲਗੀਧਰ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਿਕਲ ਰਹੇ ਸਨ। ਉਹ ਮਿੱਟੀ ਉਹਨਾਂ ਦੇ ਵਸਤਰਾਂ ਤੇ ਪੈ ਗਈ। ਗੁਰੂ ਸਾਹਿਬ ਦੇ ਪਿੱਛੇ ਪਿੱਛੇ ਜਿਹੜੇ ਸਿੱਖ ਜਾ ਰਹੇ ਸਨ, ਇਸ ਗੱਲ ਨਾਲ ਉਹਨਾਂ ਨੂੰ ਬੜਾ ਗੁੱਸਾ ਆਇਆ। ਉਹਨਾਂ ਨੇ ਸਿੱਖ ਨੂੰ ਕੰਧ ਤੋਂ ਥੱਲੇ ਉਤਾਰ ਲਿਆ। ਉਹਨਾਂ ਨੇ ਸਿੱਖ ਨੂੰ ਕਿਹਾ, ਤੂੰ ਆਂਦੇ ਜਾਂਦੇ ਨੂੰ ਨਹੀਂ ਦੇਖਦਾ, ਤੂੰ ਮਹਾਰਾਜ ਦੇ ਵਸਤਰਾਂ ਤੇ ਮਿੱਟੀ ਪਾ ਦਿੱਤੀ। ਕੁਝ ਸਿੱਖਾਂ ਨੇ ਉਹਦੇ ਮੂੰਹ ਤੇ ਚੰਡਾਂ ਮਾਰੀਆਂ। ਸਾਹਮਣੇ ਗੁਰੂ ਸਾਹਿਬ ਸਭ ਕੁਝ ਤੱਕ ਰਹੇ ਸਨ। ਗੁਰੂ ਸਾਹਿਬ ਨੇ ਆਵਾਜ਼ਾਂ ਮਾਰੀਆਂ, ਇਹਨੂੰ ਕਿਉਂ ਮਾਰ ਰਹੇ ਹੋ? ਜਦੋਂ ਉਸ ਸਿੱਖ ਨੇ ਦੇਖਿਆ ਕਿ ਸਾਹਮਣੇ ਕਲਗੀਧਰ ਪਾਤਸ਼ਾਹ ਜੀ ਨੇ, ਤਾਂ ਉਹ ਦੌੜ ਕੇ ਉਹਨਾਂ ਕੋਲ ਚਲਾ ਗਿਆ। ਉਸਨੇ ਮਿੱਟੀ ਵਾਲੇ ਹੱਥ ਪਿੱਛੇ ਕਰ ਲਏ ਤੇ ਆਪਣਾ ਸਿਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖ ਦਿੱਤਾ। ਉਹ ਕਹਿਣ ਲੱਗਾ, ਮਹਾਰਾਜ, ਮੇਰੇ ਕੋਲੋਂ ਬੜੀ ਭੁੱਲ ਹੋ ਗਈ, ਆਪ ਦੇ ਵਸਤਰਾਂ ਤੇ ਮਿੱਟੀ ਪੈ ਗਈ। ਇਹ ਭੁੱਲ ਮੇਰੇ ਕੋਲੋਂ ਅਣਜਾਣਪੁਣੇ ਵਿੱਚ ਹੋਈ, ਇਹ ਮੈਂ ਜਾਣ ਬੁੱਝ ਕੇ ਨਹੀਂ ਕੀਤੀ।
ਅੰਤਰਜਾਮੀ ਗੁਰੂ ਸਾਹਿਬ ਸਭ ਕੁਝ ਜਾਣਦੇ ਸਨ। ਉਹਨਾਂ ਨੇ ਦੇਖਿਆ ਇਹਦੇ ਮਨ ਵਿੱਚ ਬਿਲਕੁਲ ਵੀ ਗੁੱਸਾ ਨਹੀਂ। ਇਸ ਨੇ ਚੰਡਾਂ ਵੀ ਖਾਧੀਆਂ, ਭੈੜੇ ਬੋਲ ਵੀ ਸੁਣੇ, ਨਾ ਤਾਂ ਇਹਦੇ ਮਨ ਵਿੱਚ ਗੁੱਸਾ ਹੈ ਤੇ ਨਾ ਹੀ ਇਸ ਦੇ ਚਿਹਰੇ ਤੇ ਗੁੱਸੇ ਦਾ ਭਾਵ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਕੋਈ ਭੁੱਲ ਨਹੀਂ ਕੀਤੀ, ਭੁੱਲ ਉਹਨਾਂ ਨੇ ਕੀਤੀ ਜਿਨ੍ਹਾਂ ਨੇ ਤੈਨੂੰ ਚੰਡਾਂ ਮਾਰੀਆਂ। ਮੈਨੂੰ ਚੰਗਾ ਨਹੀਂ ਲੱਗਾ, ਤੂੰ ਦੱਸ ਉਹਨਾਂ ਨੂੰ ਕੀ ਸਜ਼ਾ ਦਈਏ? ਤਾਂ ਉਹ ਸਿੱਖ ਕਹਿਣ ਲੱਗਾ, ਮਹਾਰਾਜ ਉਹਨਾਂ ਨੂੰ ਕਾਹਤੇ ਸਜ਼ਾ ਦੇਣੀ ਹੈ, ਮੈਂ ਤਾਂ ਉਹਨਾਂ ਨੂੰ ਨਮਸਕਾਰ ਕਰਦਾ। ਤਾਂ ਕਲਗੀਧਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਉਹਨਾਂ ਨੂੰ ਕਿਉਂ ਨਮਸਕਾਰ ਕਰਦਾ ਹੈ? ਉਹਨਾਂ ਨੇ ਤਾਂ ਤੇਰੇ ਚੰਡਾਂ ਮਾਰੀਆਂ। ਉਸ ਸਿੱਖ ਨੇ ਆਪਣੇ ਹੱਥ ਜੋੜੇ ਤੇ ਉਹ ਗੁਰੂ ਸਾਹਿਬ ਦੇ ਚਿਹਰੇ ਨੂੰ ਦੇਖ ਕੇ ਕਹਿਣ ਲੱਗਾ, ਮਹਾਰਾਜ ਜੇ ਉਹ ਮੈਨੂੰ ਦੀਵਾਰ ਤੋਂ ਉਤਾਰ ਕੇ ਚੰਡਾਂ ਨਾ ਮਾਰਦੇ ਤਾਂ ਤੁਸੀਂ ਰੁਕਣਾ ਥੋੜ੍ਹੀ ਸੀ, ਤੁਸੀਂ ਤਾਂ ਲੰਘ ਜਾਣਾ ਸੀ। ਇਸ ਮੁਖ ਤੇ ਰੋਜ਼ ਹੀ ਚੰਡਾਂ ਪੈਂਦੀਆਂ ਰਹਿਣ, ਤੇਰੇ ਰੋਜ਼ ਹੀ ਦਰਸ਼ਨ ਹੁੰਦੇ ਰਹਿਣ। ਇਸ ਭਾਅ ਵਿੱਚ ਇਹ ਸੌਦਾ ਮਹਿੰਗਾ ਨਹੀਂ, ਮੇਰੇ ਰੋਜ਼ ਚੰਡਾਂ ਪੈਣ, ਪਰ ਮਹਾਰਾਜ ਤੁਹਾਡੇ ਰੋਜ਼ ਦਰਸ਼ਨ ਹੋਣ। ਕਲਗੀਧਰ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਘੋੜੇ ਤੋਂ ਥੱਲੇ ਉਤਰ ਗਏ। ਗੁਰੂ ਸਾਹਿਬ ਨੇ ਉਸ ਸਿੱਖ ਨੂੰ ਅੱਗੇ ਹੋ ਕੇ ਆਪਣੀ ਛਾਤੀ ਨਾਲ ਲਾ ਲਿਆ। ਗੁਰੂ ਸਾਹਿਬ ਕਹਿੰਦੇ, ਸਦਕੇ ਜਾਵਾਂ ਤੇਰੇ ਮਿੱਠੇ ਬੋਲਾਂ ਤੇ, ਸਦਕੇ ਜਾਵਾਂ ਤੇਰੀ ਨਿਮਰਤਾ ਤੇ। ਹੋਏ ਮਿੱਠ ਬੋਲਾ ਗੁਰ ਸਿੱਖੀ ਦਾ ਬੋਲਣਾ। ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸੋਚਿਆ ਕਿ ਦੇਖੀਏ ਸਿੱਖ ਦੀ ਬੋਲੀ ਤੇ ਸਿੱਖ ਦਾ ਸੁਭਾਅ ਕਿੱਦਾਂ ਦਾ ਹੈ। ਤਾਂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਭੇਸ ਵਟਾ ਲਿਆ, ਆਪਣੇ ਉੱਪਰ ਇੱਕ ਚੱਦਰ ਲੈ ਲਈ। ਉਹ ਇੱਕ ਲੰਗਰ ਦੇ ਅੱਗੇ ਖੜ੍ਹੇ ਹੋ ਗਏ। ਉਹ ਸੇਵਾਦਾਰ ਨੂੰ ਕਹਿਣ ਲੱਗੇ, ਭੁੱਖ ਲੱਗੀ ਹੈ ਤੇ ਪ੍ਰਸ਼ਾਦਾ ਛਕਣਾ ਹੈ। ਤਾਂ ਸੇਵਾਦਾਰ ਕਹਿਣ ਲੱਗਾ, ਸਮਾਂ ਤੱਕ ਲਿਆ ਕਰੋ, ਮੂੰਹ ਚੁੱਕ ਕੇ ਆ ਜਾਂਦੇ ਹੋ। ਇਹ ਦੇਖ ਕੇ ਕਲਗੀਧਰ ਪਾਤਸ਼ਾਹ ਬੜੇ ਹੈਰਾਨ ਹੋਏ ਕਿ ਇਹਦੀ ਸੇਵਾ ਕਿਹੜੇ ਲੇਖੇ ਵਿੱਚ ਹੈ। ਇਹ ਪਤਾ ਨਹੀਂ ਸਵੇਰ ਤੋਂ ਸ਼ਾਮ ਤੱਕ ਕਿੰਨੇ ਬੰਦਿਆਂ ਨੂੰ ਤੋੜਦਾ ਹੋਏਗਾ। ਗੁਰੂ ਸਾਹਿਬ ਦੂਜੇ ਲੰਗਰ ਦੇ ਅੱਗੇ ਜਾ ਕੇ ਖਲੋ ਗਏ। ਗੁਰੂ ਸਾਹਿਬ ਕਹਿਣ ਲੱਗੇ, ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਣਾ ਹੈ। ਉਹ ਕਹਿਣ ਲੱਗਾ, ਲੰਗਰ ਬਣਨਾ ਹੈ, ਅਜੇ ਸਮਾਂ ਲੱਗੇਗਾ, ਜੇ ਤੂੰ ਰੁਕ ਸਕਦਾ ਤਾਂ ਰੁਕ ਜਾ, ਨਹੀਂ ਤਾਂ ਅੱਗੇ ਚਲੇ ਜਾ। ਇੱਕ ਅੱਗੇ ਹੋਰ ਲੰਗਰ ਲੱਗਾ ਹੋਇਆ ਸੀ। ਉਹ ਲੰਗਰ ਭਾਈ ਨੰਦ ਲਾਲ ਜੀ ਦਾ ਸੀ। ਤਾਂ ਗੁਰੂ ਸਾਹਿਬ ਨੇ ਆਵਾਜ਼ ਦਿੱਤੀ, ਲੰਗਰ ਛਕਣਾ ਹੈ, ਭੁੱਖ ਲੱਗੀ ਹੈ। ਭਾਈ ਨੰਦ ਲਾਲ ਜੀ ਕਹਿੰਦੇ, ਲੰਗਰ ਛਕ ਕੇ ਜਾਈਂ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਜੇ ਲੰਗਰ ਛਕਾਣਾ ਹੈ ਤਾਂ ਛਕਾ, ਨਹੀਂ ਤਾਂ ਮੈਂ ਅੱਗੇ ਚੱਲਿਆ। ਭਾਈ ਨੰਦ ਲਾਲ ਜੀ ਨੇ ਅੱਗੇ ਹੋ ਕੇ ਗੁਰੂ ਸਾਹਿਬ ਦੀ ਬਾਂਹ ਫੜ ਲਈ। ਉਹ ਕਹਿਣ ਲੱਗੇ, ਲੰਗਰ ਛਕ ਕੇ ਜਾਈਂ, ਐਦਾਂ ਨਾ ਜਾਈਂ। ਜੇ ਤੂੰ ਬਿਨਾਂ ਛਕੇ ਲੰਗਰ ਚਲਾ ਗਿਆ ਤਾਂ ਸਾਡੀ ਸੇਵਾ ਕਿਹੜੇ ਲੇਖੇ ਵਿੱਚ ਪੈਣੀ ਹੈ। ਲੰਗਰ ਬਣਾਉਣ ਵਿੱਚ ਸਮਾਂ ਨਹੀਂ ਲੱਗਣਾ। ਜਦੋਂ ਤੱਕ ਲੰਗਰ ਬਣਦਾ ਹੈ ਮੈਂ ਤੈਨੂੰ ਗੁਰੂ ਦੀਆਂ ਗੱਲਾਂ ਸੁਣਾਉਣਾ।
ਜਦੋਂ ਅਗਲੇ ਦਿਨ ਦੀਵਾਨ ਸਜਿਆ ਤਾਂ ਕਲਗੀਧਰ ਸੱਚੇ ਪਾਤਸ਼ਾਹ ਕਹਿਣ ਲੱਗੇ, ਅਸੀਂ ਲੰਗਰਾਂ ਵਿੱਚ ਗਏ ਸੀ। ਜਦੋਂ ਗੁਰੂ ਸਾਹਿਬ ਨੇ ਸਾਰੀ ਗੱਲ ਸੁਣਾਈ, ਕੌੜੇ ਬੋਲਣ ਵਾਲਿਆਂ ਦੇ ਸ਼ਰਮ ਨਾਲ ਸਿਰ ਝੁਕ ਗਏ। ਉਹ ਬੜੇ ਸ਼ਰਮਿੰਦਾ ਹੋਏ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਨੰਦ ਲਾਲ ਅੱਗੇ ਆ ਜਾ। ਭਾਈ ਨੰਦ ਲਾਲ ਅੱਗੇ ਚਲਾ ਗਿਆ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਲੰਗਰਾਂ ਵਿੱਚ ਸਦਾ ਹੀ ਰਸ ਹੈ, ਪਰ ਤੇਰੀ ਰਸਨਾ ਵਿੱਚ ਇੰਨਾ ਰਸ ਹੈ, ਕਿਹਦਾ ਦਿਲ ਕਰਦਾ ਹੈ ਕਿ ਕੋਈ ਛਕਣ ਤੋਂ ਬਿਨਾਂ ਚਲਾ ਜਾਏ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ ਇੰਨੀ ਪਰਖ ਨਾ ਕਰਿਆ ਕਰੋ। ਸਾਡੀ ਬਾਣੀ ਦੱਸਦੀ ਹੈ ਕਿ ਰੱਬ ਦੀ ਬੋਲੀ ਤੇ ਰੱਬ ਦਾ ਸੁਭਾਅ ਕੀ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਗੁਰੂ ਸਾਹਿਬ ਇੱਕ ਦਿਨ ਸੰਗਤ ਵਿੱਚ ਬੈਠੇ ਸਨ। ਗੁਰੂ ਸਾਹਿਬ ਕਹਿਣ ਲੱਗੇ, ਕੋਈ ਐਸਾ ਕੰਮ ਨਹੀਂ ਜਿਹੜਾ ਰੱਬ ਨੂੰ ਨਾ ਆਉਂਦਾ ਹੋਏ। ਤਾਂ ਸਿੱਖ ਕਹਿਣ ਲੱਗੇ, ਗੁਰੂ ਸਾਹਿਬ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਰੱਬ ਨੂੰ ਨਾ ਆਉਂਦਾ ਹੋਏ। ਫੇਰ ਪਰਤ ਕੇ ਗੁਰੂ ਸਾਹਿਬ ਕਹਿਣ ਲੱਗੇ, ਇੱਕ ਕੰਮ ਰੱਬ ਨੂੰ ਨਹੀਂ ਆਉਂਦਾ। ਕਿਹੜਾ ਕੰਮ ਹੈ ਉਹਨੂੰ ਨਹੀਂ ਆਉਂਦਾ? ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਉਹਨੂੰ ਕੌੜਾ ਬੋਲਣਾ ਨਹੀਂ ਆਉਂਦਾ। ਉਹ ਕੌੜਾ ਬੋਲ ਕੇ ਕਿਸੇ ਦਾ ਦਿਲ ਨਹੀਂ ਦੁਖਾਉਂਦਾ। ਕਾਂ ਨੂੰ ਹਰ ਕੋਈ ਨਿੰਦਦਾ ਹੈ, ਕੋਇਲ ਦੀ ਸਾਰੇ ਸੋਭਾ ਕਰਦੇ ਨੇ। ਕਾਂ ਨੇ ਕਿਸੇ ਦਾ ਕੀ ਵਿਗਾੜਿਆ ਤੇ ਕੋਇਲ ਨੇ ਕਿਸੇ ਦਾ ਕੀ ਸਵਾਰਿਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਕੋਇਲ ਮਿੱਠਾ ਬੋਲਦੀ ਹੈ ਤਾਂ ਸਾਰਿਆਂ ਨੂੰ ਚੰਗੀ ਲੱਗਦੀ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਮਿੱਠੇ ਬੋਲਣ ਨਾਲ, ਨਿਮਰਤਾ ਰੱਖਣ ਨਾਲ ਵਿਪਤਾ ਟਲ ਜਾਂਦੀ ਹੈ। ਜੇ ਕੋਈ ਤੁਹਾਨੂੰ ਕੌੜੇ ਬੋਲ ਬੋਲਦਾ ਹੈ ਤਾਂ ਤੁਸੀਂ ਚੁੱਪ ਕਰ ਜਾਓ, ਤਾਂ ਸਾਰੇ ਝਗੜੇ ਉੱਥੇ ਹੀ ਮੁੱਕ ਜਾਂਦੇ ਨੇ। ਨਹੀਂ ਤਾਂ ਛੋਟੀਆਂ-ਛੋਟੀਆਂ ਗੱਲਾਂ ਨਾਲ ਝਗੜੇ ਕੋਰਟ ਕਚਹਿਰੀਆਂ ਵਿੱਚ ਚਲੇ ਜਾਂਦੇ ਨੇ। ਛੋਟੀਆਂ-ਛੋਟੀਆਂ ਗੱਲਾਂ ਕਰਕੇ ਪਰਿਵਾਰ ਆਪਸ ਵਿੱਚ ਨਹੀਂ ਬੋਲਦੇ। ਨਿਮਰਤਾ ਦੇ ਨਾਲ ਮਿੱਠਾ ਬੋਲਣ ਨਾਲ ਵਿਪਤਾ ਦਾ ਸਮਾਂ ਟਲ ਜਾਂਦਾ ਹੈ। ਇਸ ਲਈ ਗੁਰੂ ਸਾਹਿਬ ਸਾਨੂੰ ਸੋਝੀ ਦਿੰਦੇ ਨੇ ਕਿ ਨਿਮਰਤਾ ਵਿੱਚ ਰਿਹਾ ਕਰ ਤੇ ਮਿੱਠਾ ਬੋਲਿਆ ਕਰ। ਇਹ ਸੀ ਸਿੱਖ ਦੀ ਬੋਲੀ ਤੇ ਸਿੱਖ ਦਾ ਸੁਭਾਅ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।